ਅੱਜ ਆਪਾਂ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ। ਜਿੰਨੇ ਵੀ ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਇਹ ਗੱਲ ਬਹੁਤ ਧਿਆਨ ਮੰਗਦੀ ਆ ਤੇ ਬੇਹੱਦ ਗੰਭੀਰ ਵੀ ਆ। ਤੇ ਜਿੰਨਾ ਕੁ ਮੈਂ ਦੇਖਿਆ, ਜਿੱਥੇ ਸਾਡੇ ਪੰਜਾਬੀ ਬੰਦੇ ਦਾ ਦਾਅ ਲੱਗਦਾ ਉਹ ਲਾਉਂਦਾ। ਸਾਰੀ ਦੁਨੀਆ ਇੱਕੋ ਜਿਹੀ ਨਹੀਂ, ਸਾਰਿਆਂ ਨੂੰ ਆਪਾਂ ਇੱਕੋ ਰੱਸੇ ਨਹੀਂ ਬੰਨ੍ਹ ਸਕਦੇ, ਪਰ ਬਹੁਤ ਗਿਣਤੀ ਇਹੀ ਆ। ਜਿੰਨਾ ਅਸੀਂ ਚੰਗੇ ਹੋਣ ਦਾ ਨਾਟਕ ਕਰਦੇ ਹਾਂ, ਜਿੰਨਾ ਕੁ ਮੈਂ ਦੇਖਿਆ, ਮੈਨੂੰ ਤਾਂ ਇਹਦੇ ਵਿੱਚ ਕੋਈ ਬਹੁਤਾ ਦਿਸਿਆ ਨਹੀਂ। ਤੇ ਮੈਂ ਇੱਥੇ ਖੜ੍ਹਾ ਸੀ, ਕੋਈ ਨਿਊਜ਼ ਦੇਖ ਰਿਹਾ ਸੀ, ਤਾਂ ਫਿਰ ਮੈਂ ਸੋਚਿਆ ਮੈਂ ਕਿਉਂਕਿ ਮੈਂ ਇੱਥੇ ਕਿਸੇ ਪਾਰਕ ਦੇ ਵਿੱਚ ਖੜ੍ਹਾ ਸੀ ਇਸ ਟਾਈਮ, ਪਰ ਮੇਰੇ ਮਨ ਦੇ ਵਿੱਚ ਵਾਰ-ਵਾਰ ਖਿਆਲ ਆਇਆ ਵੀ ਕੋਈ ਪਰਿਵਾਰ ਸੀ ਕੈਨੇਡਾ ਦੇ ਵਿੱਚ, ਉਹਦੇ ਸਾਰੀ ਜ਼ਮੀਨ ਦਾ ਕਿਸੇ ਬੰਦੇ ਨੇ ਜਾਅਲੀ ਪੇਪਰ ਤਿਆਰ ਕਰਕੇ, ਸਾਰਾ ਕੁਛ ਜਾਅਲੀ ਤਿਆਰ ਕਰਕੇ ਅਤੇ ਉਹਨੇ ਵੇਚਣ ਦਾ ਸਾਰਾ ਇਕਰਾਰਨਾਮਾ ਜਿੱਦਾਂ ਆਪਣੇ ਹੁੰਦਾ ਉਹ ਸਾਰਾ ਕਰ ਲਿਆ। ਕੈਨੇਡਾ ਵਾਲਾ ਬੰਦਾ ਆਇਆ, ਉਹ ਲੈਣ ਵਾਲਾ ਵੀ ਕੈਨੇਡਾ ਵਾਲਾ ਸੀ ਕੁਦਰਤੀ। ਅਤੇ ਮੈਂ ਬੈਠ ਜਾਵਾਂ ਇੱਥੇ ਇੱਕ ਮਿੰਟ। ਤਾਂ ਜਦੋਂ ਉਹਨੇ ਦੇਖੇ ਸਾਰੇ ਕੁਛ, ਕਿਉਂਕਿ ਕੈਨੇਡਾ ਵਾਲੇ ਨੂੰ ਪਤਾ ਸੀ ਵੀ ਜੇ ਜਿੱਦਾਂ ਉਹਨੇ ਉਹਨੂੰ ਕੁਛ ਲੱਗਿਆ, ਉਹਨੇ ਸਾਰੀਆਂ ਇਨਕੁਆਇਰੀਆਂ ਕਰ ਲਈਆਂ, ਸਾਰਾ ਕੁਝ ਜਾਅਲੀ ਸੀ। ਫਿਰ ਉਹਨੇ ਚਲੋ ਪੁਲਿਸ ਨੂੰ ਫੜਾਇਆ। ਹੋਣਾ ਹਾਣਾ ਤਾਂ ਕੀ ਆ ਉੱਥੇ ਇੰਡੀਆ, ਉਹ ਤੁਹਾਨੂੰ ਪਤਾ ਹੀ ਆ, ਬਹੁਤ ਗਿਣਤੀ ਅਫਸਰਸ਼ਾਹੀ ਵੀ ਵਿਕਾਊ ਹੁੰਦੀ ਆ। ਸਾਰੇ ਤਾਂ ਨਹੀਂ, ਸਾਰੀ ਤਾਂ ਦੁਨੀਆ ਇੱਕੋ ਜਿਹੀ ਨਹੀਂ। ਵਾਰ-ਵਾਰ ਕਹਿੰਦੇ ਹੋ ਕਿ ਸਾਰਿਆਂ ਨੂੰ ਚੰਗਾ ਨਹੀਂ ਕਿਹਾ ਜਾ ਸਕਦਾ, ਸਾਰਿਆਂ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ। ਪਰ ਮੇਰੀ ਬੇਨਤੀ ਇੱਕ ਪਰਦੇਸੀ ਹੋਣ ਦੇ ਨਾਤੇ, ਜੇ ਕਿਸੇ ਨੂੰ ਤਕਲੀਫ ਹੋਵੇ ਤਾਂ ਪੰਜਾਬ ਬੈਠੇ ਨੂੰ ਮੈਨੂੰ ਜ਼ੀਰੋ ਜ਼ੀਰੋ ਇਕਾਹਠ ਚਾਰ ਸੌ ਬਾਰਾਂ ਛੇ ਸੌ ਪੱਚੀ ਚਾਰ ਸੌ ਅਠਾਰਾਂ ਮੈਨੂੰ WhatsApp ਕਾਲ ਕਰ ਲਿਓ, ਨਹੀਂ ਮੈਂ ਤੁਹਾਨੂੰ ਕਰ ਲੂੰ। ਜੇ ਕਿਸੇ ਦੇ ਮਨ 'ਚ ਵਹਿਮ ਹੋਵੇ ਤਾਂ ਪੰਜਾਬ ਨੂੰ ਨਿੰਦਦਾ। ਮੈਂ ਇਹ ਅੱਖੀਂ ਦੇਖੇ ਆ ਅਤੇ ਮੇਰੇ ਅਣਗਿਣਤ ਜਾਣ ਪਛਾਣ ਵਾਲਿਆਂ ਨਾਲ ਠੱਗੀਆਂ ਵੱਜੀਆਂ, ਪਰਿਵਾਰਾਂ ਵੱਲੋਂ, ਪਿੰਡਾਂ ਵੱਲੋਂ, ਲੀਡਰਾਂ ਸ਼ੀਡਰਾਂ ਦੇ ਦਬਾਅ 'ਤੇ, ਅਫਸਰਸ਼ਾਹੀ ਵੱਲੋਂ, ਜਿੱਥੇ ਜਿੱਥੇ ਕਿਸੇ ਦਾ ਦਾਅ ਲੱਗਿਆ ਉਹਨੇ ਲਾਇਆ। ਇੱਕ ਮੇਰੀ ਜਾਣ ਪਛਾਣ ਵਾਲਾ ਪਰਿਵਾਰ ਹੁਣੇ ਹੀ ਜ਼ਮੀਨਾਂ ਦੀ ਮਿੱਟੀ ਨੂੰ, ਸੋਨੇ ਵਰਗੀ ਜ਼ਮੀਨ ਨੂੰ ਮਿੱਟੀ ਸਿੱਟ ਕੇ ਆਇਆ। ਅਤੇ ਕਿਉਂਕਿ ਘਰਾਂ ਦੇ ਸੌ ਪੜਦੇ ਹੁੰਦੇ ਆ, ਮੈਂ ਜੱਗ ਜ਼ਾਹਿਰ ਤਾਂ ਨਹੀਂ ਕਰੂੰਗਾ ਕਿਸੇ ਦਾ ਨਾਂ, ਪਰ ਮੈਂ ਬੜੇ ਦੁੱਖ ਨਾਲ ਕਹਿੰਦਾ ਕਿ ਜਿੱਥੇ ਸਾਡੇ ਲੋਕਾਂ ਦਾ ਦਾਅ ਲੱਗਦਾ ਉਹ ਲਾਉਂਦੇ ਆ। ਇਹ ਸੱਚਾਈ ਆ। ਜੇ ਕਿਸੇ ਨੂੰ ਵਹਿਮ ਵੀ ਹੋਵੇ ਨਾ ਤੇ ਉਹ ਮੈਨੂੰ ਕਾਲ ਕਰ ਲੇ ਤੇ ਮੈਂ ਉਹਨੂੰ ਉਹਦੀ ਹਿਸਟਰੀਆਂ ਦੇ ਸਕਦਾ। ਜਿੱਦਾਂ ਅਸੀਂ ਚੰਗਾ ਹੋਣ ਦਾ ਸਰਟੀਫਿਕੇਟ ਵੰਡਦੇ ਫਿਰਦੇ ਹਾਂ ਨਾ, ਓਡੇ ਓਡੇ ਮੈਨੂੰ ਤਾਂ ਲੱਗੇ ਨਹੀਂ। ਬਹੁਤ ਗਿਣਤੀ ਨਾਲ ਵਾਹ ਪਿਆ, ਜਿੱਥੇ ਜਿੱਥੇ ਕਿਸੇ ਦਾ ਦਾਅ ਲੱਗਿਆ ਉਹਨੇ ਲਾਇਆ।
ਤੇ ਸ਼ਰਮ ਤੇ ਅਫਸੋਸ ਵਾਲੀ ਗੱਲ ਵੀ ਹੈ ਨਾਲ ਦੂਜੇ ਪਾਸੇ। ਤੇ ਪਰਦੇਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਵੀ ਤੁਸੀਂ ਮੇਰੀ ਵੀਡੀਓ ਸੁਣੋਗੇ ਨਾ, ਆਪਣਾ ਛੋਟਾ ਵੱਡਾ ਵੀਰ ਸਮਝ ਕੇ, ਆਪਣਾ ਪਰਿਵਾਰ ਸਮਝ ਕੇ ਭਰੋਸਾ ਕਰਿਓ। ਤੇ ਜਿੱਦਾਂ ਆਪਾਂ ਹਰ ਹਫ਼ਤੇ ਆਪਣੀ ਅਕਾਊਂਟ ਦੇ ਵਿੱਚ ਸੈਲਰੀ ਚੈੱਕ ਕਰਦੇ ਆ ਨਾ, ਤੇ ਕੋਸ਼ਿਸ਼ ਕਰਿਆ ਕਰੋ ਹਰ ਹਫ਼ਤੇ ਨਾ, ਹਰ ਹਫ਼ਤੇ ਜਾਂ ਦੋ ਹਫ਼ਤਿਆਂ ਬਾਅਦ ਸਾਰੇ ਆਪਣੇ ਜ਼ਮੀਨਾਂ ਦੇ ਰਿਕਾਰਡ ਔਨਲਾਈਨ ਹੁੰਦੇ ਚੈੱਕ ਹੋ ਜਾਂਦੇ ਆ, ਤੇ ਚੈੱਕ ਕਰਦੇ ਰਿਹਾ ਕਰੋ। ਪਟਵਾਰੀ ਸਾਹਿਬ ਨਾਲ ਕੋਈ ਆਪਣੇ ਤਹਿਸੀਲਦਾਰ, ਕਾਨੂੰਗੋ ਸੱਜਣ ਮਿੱਤਰ ਹੁੰਦੇ ਆ ਸਾਰਿਆਂ ਦੇ, ਤੁਹਾਡੇ ਵੀ ਆ, ਮੇਰੇ ਵੀ ਆ। ਤੇ ਮੇਰੇ ਬਹੁਤ ਹੀ ਸੀਨੀਅਰ ਸੀਨੀਅਰ ਅਫਸਰ, ਸਿਆਸੀ ਲੋਕ ਸੱਜਣ ਮਿੱਤਰ ਹੈਗੇ ਆ, ਅਸੀਂ ਪਰਿਵਾਰ ਵਾਂਗੂ ਵਰਤਦੇ ਆ। ਇਹ ਨਹੀਂ ਮੈਂ ਕਹਿੰਦਾ ਵੀ ਸਾਰੇ ਲੁਟੇਰੇ ਬੈਠੇ ਆ ਇੱਥੇ, ਚੰਗੇ ਚੰਗਿਆਂ ਦਾ ਵੀ ਕੋਈ ਅੰਤ ਨਹੀਂ, ਬਹੁਤ ਚੰਗੀ ਦੁਨੀਆ ਵੀ ਪਈ ਆ, ਤਾਂ ਹੀ ਅੱਜ ਖੜ੍ਹੀ ਆ, ਨਹੀਂ ਤਾਂ ਬੇੜਾ ਗਰਕ ਜੇ। ਤੇ ਤੁਹਾਨੂੰ ਇਹ ਵੀਡੀਓ ਜਰੇ ਬੇਨਤੀ ਇਹੀ ਕਰ ਰਿਹਾ ਵੀ ਔਨਲਾਈਨ ਸਾਰੇ ਪਰਦੇਸੀ ਖਾਸ ਕਰ ਆਪਣੀ ਜ਼ਮੀਨਾਂ ਰਿਕਾਰਡ ਚੈੱਕ ਕਰਿਆ ਕਰੋ, ਕਿਉਂਕਿ ਮੇਰੇ ਕੋਲ ਕੋਈ ਸਟੈਂਡ ਸਟੂੰਡ ਹੈ ਨਹੀਂਗਾ ਫੋਨ ਦਾ, ਤੇ ਮੈਂ ਤਾਂ ਇੱਕ ਪਾਰਕ ਦੇ ਵਿੱਚ ਬੈਠਾ ਹੁਣ ਥੱਕ ਗਿਆ ਸੀ ਸਾਈਕਲ ਕਰ ਕਰਕੇ, ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਮੇਰੇ ਗੱਲ ਯਾਦ ਆਈ ਤੇ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਜਿੰਨੇ ਵੀ ਵੀਡੀਓ ਦੇਖ ਰਹੇ ਹੋ, ਖਾਸ ਕਰ ਪਰਦੇਸੀ ਲੋਕ, ਹਰ ਹਫਤੇ ਦੋ ਹਫ਼ਤਿਆਂ ਬਾਅਦ ਆਪਣੇ ਜ਼ਮੀਨ ਦੇ ਪੇਪਰ ਚੈੱਕ ਕਰਦੇ ਰਿਹਾ ਕਰੋ। ਚਾਚੇ ਤਾਇਆਂ ਨੂੰ, ਆਪਣੇ ਭੈਣ ਭਾਈਆਂ ਨੂੰ, ਜਿਨ੍ਹਾਂ ਨਾਲ ਤੁਹਾਡੀ ਮੱਤ ਰਲਦੀ ਆ ਤੇ ਇੱਥੇ ਤੁਹਾਡੇ ਵਿਚਾਰ ਰਲਦੇ ਆ, ਤਾਂ ਗੱਲਾਂ ਸਾਂਝੀਆਂ ਕਰਿਆ ਕਰੋ, ਰਿਕਾਰਡ ਚੈੱਕ ਕਰਿਆ ਕਰੋ। ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਤੁਹਾਡੇ ਨਾਂ 'ਤੇ ਸਾਰੀਆਂ ਆਈਡੀਆਂ ਬਣਾ ਕੇ, ਤੁਹਾਡੀਆਂ ਫੋਟੋ ਲਾ ਕੇ, ਅਫਸਰਾਂ ਨਾਲ ਰਲ ਮਿਲ ਕੇ ਤੁਹਾਡੀ ਜ਼ਮੀਨ ਉੱਥੇ ਲੋਕ ਖਾ ਜਾਂਦੇ ਆ। ਜੇ ਕਿਸੇ ਨੂੰ ਵਹਿਮ ਹੋਵੇ ਤਾਂ ਮੈਨੂੰ ਕਾਲ ਕਰ ਲਿਓ, ਕੋਈ ਸ਼ੱਕ ਵਾਲੀ ਗੱਲ ਨਹੀਂ, ਸੱਚੀਆਂ ਗੱਲਾਂ। ਤੇ ਅੱਜ ਤੋਂ ਬਾਅਦ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸੱਚ ਹੀ ਸਾਰਾ ਸਾਬਤ ਹੋਵੇ, ਸਾਹਮਣੇ ਆਵੇ। ਕਿਸੇ ਨੇ ਜੁੜਨਾ ਜੁੜੇ, ਨਹੀਂ ਜੁੜਨਾ ਨਾ ਜੁੜੇ, ਇਹਦੇ ਨਾਲ ਮੈਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਗੱਲਾਂ ਸੱਚੀਆਂ ਹੀ ਹੋਇਆ ਕਰਨਗੀਆਂ। ਤੇ ਅੱਜ ਇਹ ਵੀਡੀਓ ਖਾਸ ਕਰ ਇੱਕ ਵਾਰੀ ਫੇਰ ਬੇਨਤੀ ਕਰਦਾ ਵੀ ਐਨ ਆਰ ਆਈ ਪਰਿਵਾਰਾਂ ਨੂੰ, ਜਿੱਥੇ ਜਿੱਥੇ ਤੁਸੀਂ ਮੇਰੀ ਵੀਡੀਓ ਸੁਣ ਰਹੇ ਹੋ, ਆਪਣਾ ਜ਼ਮੀਨ ਦੇ ਰਿਕਾਰਡ, ਆਪਣੇ ਘਰਾਂ ਦੇ ਰਿਕਾਰਡ ਜ਼ਰੂਰ ਚੈੱਕ ਕਰਦੇ ਰਿਹਾ ਕਰੋ। ਤੇ Surjit Bajakhana YouTube channel 'ਤੇ ਇਹ ਵੀਡੀਓ ਦੇਖਣ ਲਈ ਧੰਨਵਾਦ। ਜੇ ਚੰਗੀ ਲੱਗੇ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਸਾਰਿਆਂ ਦਾ। ਖੁਸ਼ ਰਹੋ, ਹੱਸਦੇ ਵਸਦੇ ਰਹੋ।